ਆਪਣੀ ਭੈਣ ਦਾ ਉਹ।
ਹਿੱਸਾ ਉਹ ਹਿੱਸਾ ਤਾਂ ਲਾ ਲਓ।
ਹਿੱਸਾ ਤਾਂ ਉਧਰ ਪਿਆਗਾ। ਲਾਗੂ ਨੇ ਟਰੈਕਟਰ ਦਾ ਜ਼ੋਰ ਘੱਟ ਲਵਾਉਂਦੀਆਂ ਇੱਕ ਤਾਂ ਥੋੜ੍ਹਾ ਜਿਹਾ, ਕਿਉਂਕਿ ਗਾਸੀਆਂ ਗੂਸੀਆਂ ਜਾਂਦੀਆਂ ਨੇਗੀਆਂ ਮੌਕੇ ਤੇ। ਤੇ ਹਿੱਸੇ ਦਾ ਤਾਂ ਕੋਈ ਬੜਾ ਵੱਡਾ ਇਹਦੇ ਨਾਲ ਕੋਈ ਰੋਲ ਹੈ ਨਹੀਂ, ਇਹਦੇ ਲਿਫਟ ਵਾਲੀਆਂ ਹੀ ਹੁੰਦੀਆਂ ਜ਼ਿਆਦਾ ਤਾਂ। ਇਹ ਵਿਚਾਲੇ ਇਹਦੀ ਸੈਟਿੰਗ ਵਾਲਾ ਲੱਗ ਜੂਗਾ ਆ ਪਿਆ ਜਗਾੜ ਘੱਟ ਵੱਧ ਕਰਨ ਵਾਲਾ, ਤੇ ਜਿਵੇਂ ਆਪਾਂ ਹਲ ਪਾਉਂਦੇ ਹੁੰਦੇ ਉਵੇਂ ਹੀ ਪੈਂਦੀਆਂ। ਸੋਲਾਂ ਤਿਹੱਤਰ ਚੁਹੱਤਰ ਹਜ਼ਾਰ ਦੀ ਕੀਮਤ ਹੈਗੀ ਇਹਨਾਂ ਦੀ। ਸੰਦੀਪ ਸਿੰਘ ਭਾਊ ਤੇ ਮਨਪ੍ਰੀਤ ਸਿੰਘ ਮੰਨਾ, ਇਹ ਬਈ ਸਰਦਾਰਾਂ ਨੇ ਮੰਗਾਈਆਂ ਨੇ, ਵੱਡੇ ਕੰਮ ਹੈ। ਅਸੀਂ ਤਾਂ ਛੋਟੇ ਵਾਲੇ ਆ ਭਰਾਵਾ, ਸਾਡੀਆਂ ਤਵੀਆਂ ਤਾਂ ਉਹ ਪਈਆਂ ਨੇ, ਪਾਈ ਜਾਂਦੇ ਜਿਹੜੀਆਂ ਛੋਟੀਆਂ।
ਵੇਚ ਰਹੇ ਹੈਗੇ ਸਾਡੇ।
ਹਾਂ, ਮੰਗ ਮੁੰਗ ਲਿਆ ਕਰਾਂਗੇ ਕਦੇ।